aam aadmi party ਦੇ ਵਿਧਾਇਕ ਦਾ। ਵਿਵਾਦਤ ਬਿਆਨਾਂ ਦੇ ਕਰਕੇ, ਵਿਵਾਦਤ ਕੰਮਾਂ ਦੇ ਕਰਕੇ ਬੜੇ ਚਰਚਾ 'ਚ ਰਹਿੰਦੇ ਆ। ਕੁਲਵੰਤ ਸਿੰਘ ਪੰਡੋਰੀ, ਜਿਨ੍ਹਾਂ ਤੋਂ ਸ਼ਾਇਦ ਆਸ ਨਹੀਂ ਸੀ ਕੀਤੀ ਜਾ ਸਕਦੀ, ਪਰ ਉਹਨਾਂ ਨੇ ਵੀ ਅਰਦਾਸ ਦੇ ਨਾਲ ਨਾਲ ਕੁਝ ਐਸੇ ਸ਼ਬਦ ਕਹਿ ਦਿੱਤੇ ਜਿਸ ਦੇ ਨਾਲ ਵਿਰੋਧੀਆਂ ਨੇ ਤਾਂ ਸਵਾਲ ਕਰਨਾ ਸੀ, ਪਰ ਇਖਲਾਕੀ ਤੌਰ ਦੇ ਉੱਤੇ ਜਾਂ ਆਪਣਾ ਫਰਜ਼ ਸਮਝਦਿਆਂ ਵੀ ਹੋਇਆਂ ਹਾਲੇ ਤੱਕ ਉਹਨਾਂ ਨੇ ਉਸ ਢੰਗ ਦੇ ਨਾਲ ਸਿਰ ਨਹੀਂ ਨਵਾਇਆ ਜਿਵੇਂ ਨਵਾਉਣਾ ਚਾਹੀਦਾ ਸੀ।
ਅਸਲ ਦੇ ਵਿੱਚ ਜਦੋਂ ਬੰਦੇ ਦੀ ਕਹਿੰਦੇ ਮੱਤ ਮਾਰੀ ਜਾਂਦੀ ਤੇ ਫਿਰ ਇਦਾਂ ਹੀ ਹੁੰਦਾ। ਹੁਣ ਕੁਲਵੰਤ ਸਿੰਘ ਪੰਡੋਰੀ ਹੋਣੀ ਇੱਕ ਆਪਣੇ ਵਾਂਗੂ ਇੱਕ ਪੱਤਰਕਾਰ ਸੀ, ਕਿਸਮਤ ਦੇ ਨਾਲ ਉਹ ਐਮਐਲਏ ਦੂਜੀ ਵਾਰ ਬਣ ਗਏ। ਲੇਕਿਨ ਜਦੋਂ ਚਮਚਾਗਿਰੀ ਦੀ ਹੱਦ ਹੁੰਦੀ ਨਾ ਤੇ ਤੁਸੀਂ ਗਲਤੀਆਂ ਕਰਦੇ ਹੋ, ਕਿਉਂਕਿ ਉਹਨਾਂ ਨੂੰ ਲੱਗਾ ਕਿ arvind kejriwal ਤੇ ਮੁੱਖ ਮੰਤਰੀ bhagwant mann ਸਾਹਿਬ ਗੁਰੂਆਂ ਤੋਂ ਵੱਡੇ ਨੇ। ਇਸ ਕਰਕੇ ਜਦੋਂ ਤੁਸੀਂ ਆਪਣੇ ਜਿਹੜੇ ਪੋਲੀਟੀਕਲ ਬੌਸ ਹੋ ਉਹਨਾਂ ਨੂੰ ਗੁਰੂਆਂ ਦੇ ਬਰਾਬਰ ਸਮਝਦੇ ਹੋ ਨਾ, ਤੇ ਫਿਰ ਤੁਹਾਡੀ ਅਕਲ ਮਾਰੀ ਜਾਂਦੀ ਹੈਗੀ, ਮੱਤ ਮਾਰੀ ਜਾਂਦੀ ਹੈ। ਤੇ ਉਹ ਕੁਲਵੰਤ ਸਿੰਘ ਪੰਡੋਰੀ ਦੇ ਮੱਤ ਮਾਰੀ ਗਈ ਹੈਗੀ। ਕਿਵੇਂ ਤੁਸੀਂ ਅਜਿਹੇ ਸ਼ਬਦਾਂ ਦਾ ਇਸਤੇਮਾਲ ਕਰਦੇ ਹੋ? ਘੱਟੋ ਘੱਟ ਘੱਟ ਬੋਲੋ, ਨਾ ਬੋਲੋ। ਚਮਚੀਗਿਰੀ ਹੈ ਤੁਸੀਂ ਬਥੇਰੀ ਕਰੀ, ਚਲੋ ਤੁਸੀਂ ਕਿਹੜਾ ਥੱਕਦੇ ਹੋ, ਪਰ ਜਦੋਂ ਸਿਆਣਾ ਜਿਹੜਾ ਪੋਲੀਟੀਸ਼ੀਅਨ ਹੁੰਦਾ ਨਾ, ਉਹ ਅਜਿਹੀਆਂ ਗੱਲਾਂ ਨਹੀਂ ਕਰਦਾ। ਪਿੱਛੇ ਜੇ ਇਹ ਕੁਲਵੰਤ ਪੰਡੋਰੀ ਨੇ ਤੇ ਗੁਨਾਹ ਕੀਤਾ, ਪਿੱਛੇ ਜੇ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ ਬੋਨੀ ਅਜਨਾਲਾ, ਉਹ ਕਹਿੰਦਾ ਕਿ ਜੀਸੂ ਮਸੀਹ ਵੱਡਾ ਧਰਮ ਆ, ਸਿੱਖ ਛੋਟੇ ਧਰਮ ਹੈਗੇ ਨੇ। ਫਿਰ ਇਸ ਤੋਂ ਪਹਿਲਾਂ ਹੋਰ ਵੀ ਕਈਆਂ ਨੇ ਅਜਿਹੀਆਂ ਗੱਲਾਂ ਕੀਤੀਆਂ। ਇਹ ਮੈਨੂੰ ਲੱਗਦਾ ਕਿ ਇਹਨਾਂ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ। ਹਾਂ, ਤੁਹਾਡੇ ਪੋਲੀਟੀਕਲ ਬੌਸ ਆ, ਪੈਰੀ ਹੱਥ ਲਾਓ ਉਹਨਾਂ ਦੇ, ਬੂਟਾਂ ਤੇ ਪਾਲਿਸ਼ ਕਰੋ ਉਹਨਾਂ ਦੇ, ਕੱਪੜੇ ਧੋ, ਟਾਈਆਂ ਬੰਨੋ, ਜੋ ਮਰਜ਼ੀ ਕਰ ਲਓ, ਲੋਕਾਂ ਨੂੰ ਕੋਈ ਗੁਰੇਜ਼ ਨਹੀਂ ਹੁੰਦਾ। ਸਾਰੀਆਂ ਪੋਲੀਟੀਕਲ ਪਾਰਟੀਆਂ 'ਚ ਤੁਹਾਡਾ ਜਿਹੜਾ ਬੌਸ ਨਾ, ਉਹ ਤੁਹਾਡੇ ਮਾਂ ਪਿਓ ਤੋਂ ਵੀ ਉੱਪਰ ਤੁਹਾਡੇ ਬਣ ਜਾਂਦੇ ਹੈਗੇ ਨੇ, ਕਿਉਂਕਿ ਮਾਂ ਪਿਓ ਨੇ ਤਾਂ ਜਨਮ ਦੇ ਦਿੱਤਾ ਹੈਗਾ ਤੇ ਕਰਮ ਕਹਿੰਦੇ ਕਿ ਨਹੀਂ, ਇਹ ਸਾਡੇ ਇਸ ਗੁਰੂ ਦੇ ਕਰਕੇ ਸਾਨੂੰ ਕਰਮ ਮਿਲ ਗਏ, ਜਿਨ੍ਹਾਂ ਨੇ ਕਿ ਸਾਨੂੰ ਐਮਐਲਏ ਬਣਾਤਾ, ਮੰਤਰੀ ਬਣਾਤਾ, ਐਮਪੀ ਬਣਾਤਾ ਨਾ। ਜਦ ਤੁਸੀਂ ਆਪਣੇ ਬੌਸ ਨੂੰ ਖੁਸ਼ ਕਰਦੇ ਹੋ ਤੇ ਫਿਰ ਘੱਟੋ ਘੱਟ ਖੁਸ਼ ਕਰਨ ਦੇ ਤਰੀਕੇ ਹੋਰ ਹੋਣੇ ਚਾਹੀਦੇ ਨੇ, ਚਮਚਾਗਿਰੀ ਕਰਨ ਦੇ ਤਰੀਕੇ ਹੋਰ ਹੋਣੇ ਚਾਹੀਦੇ। ਤੁਸੀਂ ਗੁਰਬਾਣੀ ਦੇ ਸ਼ਬਦਾਂ ਨੂੰ ਜੋੜ ਕੇ ਉਹਨਾਂ ਨੂੰ ਵੱਡੇ ਕਰ ਰਹੇ ਹੋ। ਇੱਕ ਲਾਲਜੀਤ ਸਿੰਘ ਭੁੱਲਰ ਹੋਣਾਂ ਦੀ ਇੱਕ ਵਾਇਰਲ ਹੋ ਰਹੀ ਆ, ਉਹ ਵੀ ਇਹ ਕਹਿ ਰਹੇ ਨੇ। ਇਹਦਾ ਮਤਲਬ ਹੈ ਕਿ ਕਿੰਨੀ ਕੁ ਇਹ ਸੋਚ ਦੇ ਮਾਲਕ ਹੋਣਗੇ। ਔਰ ਅਸੀਂ ਇਹਨਾਂ ਲੋਕਾਂ ਨੂੰ ਐਮਐਲਏ ਸਮਝ ਰਹੇ ਹਾਂ, ਅਸੀਂ ਵਾਰ-ਵਾਰ ਜਿਤਾ ਕੇ ਭੇਜ ਰਹੇ ਹਾਂ। ਘੱਟੋ ਘੱਟ ਜਿਹੜੇ ਲੋਕ ਨੇ ਇਹਨਾਂ ਨੂੰ ਮਾਰਨ, ਅਕਲ ਨੂੰ ਹੱਥ ਮਾਰਨਾ ਚਾਹੀਦਾ। ਜਦੋਂ ਅਸੀਂ ਲਾਇਲਪੁਰ ਖਾਲਸਾ ਕਾਲਜ ਚ ਸੰਦੀਪ ਪੜ੍ਹਦੇ ਸੀ ਤੇ ਐਮਏ ਪੰਜਾਬੀ ਦੇ ਸਾਡੇ ਪ੍ਰੋਫੈਸਰ ਸਨ, ਪ੍ਰੋਫੈਸਰ ਹਰਬੰਸ ਸਿੰਘ ਬਲੀਨਾ ਸਾਹਿਬ, ਉਹ ਸਾਨੂੰ ਗੁਰਮਤਿ ਪੜ੍ਹਾਉਂਦੇ ਸੀ। ਉਹ ਜਦੋਂ, ਕਿਉਂਕਿ ਗੁਰਮਤਿ ਦੇ ਵਿੱਚ ਬਹੁਤ ਸਾਰੀ ਗੁਰਬਾਣੀ ਦਾ ਉਹਦੇ ਚ ਜ਼ਿਕਰ ਹੈ ਔਰ ਸਿਲੇਬਸ ਦਾ ਪਾਰਟ ਆ। ਤੇ ਜਦੋਂ ਤੁਸੀਂ ਗੁਰਬਾਣੀ ਦੀਆਂ ਤੁਕਾਂ, ਕਿਉਂਕਿ ਬਹੁਤ ਸਾਰੇ ਗੁਰੂ ਸਾਹਿਬਾਨ ਦੀ ਉੱਥੇ ਬਾਣੀ ਆ, ਭਗਤਾਂ ਦੀ ਬਾਣੀ ਉਹਦੇ ਚ, ਸੰਤਾਂ ਦੀ ਬਾਣੀ ਆਉਂਦੀ ਹੈ, ਭੱਟਾਂ ਦੀ ਬਾਣੀ ਆਉਂਦੀ ਹੈਗੀ ਆ। ਉਹ ਕਹਿੰਦੇ ਹੁੰਦੇ ਰੱਬ ਦਾ ਵਾਸਤਾ ਕਿ ਗੁਰਬਾਣੀ ਦੀ ਤੁਕ ਗਲਤ ਨਾ ਲਿਖਿਓ।
ਅਧੂਰੀ ਵੀ ਨਾ ਲਿਖਿਓ, ਛੱਡ ਦਿਓ, ਮੈਂ ਸਮਝ ਜਾਵਾਂਗਾ, ਮੈਂ ਨੰਬਰ ਦੇ ਦਾਂਗਾ, ਲੇਕਿਨ ਖੁਦ ਗੁਰੂ ਨਾ ਬਣਿਓ। ਹੁਣ ਇਹ ਜਿਹੜੇ ਕੁਲਵੰਤ ਸਿੰਘ ਪੰਡੋਰੀ ਹੋਣੀ ਆ, ਮੈਨੂੰ ਨਹੀਂ ਪਤਾ ਕਿੰਨਾ ਕਿ ਉਹਨਾਂ ਨੂੰ ਗਿਆਨ, ਕਿੰਨੇ ਕੀ ਪੜ੍ਹੇ ਹੈਗੇ ਨੇ, ਕਿੰਨੀ ਕਿ ਉਹਨਾਂ ਨੂੰ ਗੁਰਮਤਿ ਦਾ, ਕਿੰਨੀ ਕੀ ਉਹਨਾਂ ਨੇ ਫਿਲਾਸਫੀ ਆਉਂਦੀ ਹੈ ਜਾਂ ਕਿੰਨਾ ਕਿ ਉਹਨਾਂ ਨੇ ਧਰਮ ਪੜ੍ਹਿਆ ਹੈਗਾ, ਉਹ ਇੱਕ ਮੈਟਰ ਵੱਖਰਾ ਇਸ਼ੂ ਹੋ ਸਕਦਾ। ਪਰ ਘੱਟੋ ਘੱਟ ਉਹ ਚੀਜ਼ਾਂ ਤੇ ਤੁਹਾਨੂੰ ਨਹੀਂ ਬੋਲਣੀਆਂ ਚਾਹੀਦੀਆਂ ਜਿਹੜੀਆਂ ਨਹੀਂ ਆਉਂਦੀਆਂ, ਜਿਨ੍ਹਾਂ ਦੇ ਨਾਲ ਗਿਆਨ ਨਹੀਂ ਹੈ। ਸਿਆਣੇ ਇਸੇ ਕਰਕੇ ਕਹਿੰਦੇ ਨਾ ਕਿ ਲਿਟਲ ਨੌਲੇਜ ਮੋਰ ਡੇਂਜਰਸ ਹੈ ਨਾ, ਕਿ ਤੁਹਾਡੀ ਘੱਟ ਨੌਲੇਜ ਵੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ। ਤੇ ਉਹੀ ਇੱਕ ਕੁਲਵੰਤ ਸਿੰਘ ਪੰਡੋਰੀ ਵਾਸਤੇ ਹੋ ਗਿਆ ਕਿ ਤੁਹਾਨੂੰ ਗੁਰੂ ਸਾਹਿਬਾਨ ਬਣਨ ਦੀ ਲੋੜ ਨਹੀਂ ਹੈਗੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਉਹ ਜਿਹੜਾ ਪ੍ਰੋਫੈਸਰ ਹਰਬੰਸ ਸਿੰਘ ਬਲੀਨਾ, ਉਹਦੀ ਗੱਲ ਮੈਨੂੰ ਇੱਕ ਉਹਨਾਂ ਦੀ ਬੜੀ ਢੁੱਕਦੀ ਹੈਗੀ ਕਿ ਤੁਸੀਂ ਛੱਡ ਦਿਓ, ਉਹਦੇ ਅਰਥ ਜੇ ਆਉਂਦੇ ਕਰ ਦਿਓ, ਸ਼ਲੋਕ ਨਾ ਲਿਖਿਓ, ਤੁਕ ਨਾ ਲਿਖਿਓ, ਬਾਣੀ ਦਾ ਕੋਈ ਜ਼ਿਕਰ ਨਾ ਕਰੋ। ਜੇ ਪੂਰੀ ਆਉਂਦੀ ਤੇ ਤਾਂ ਕਰਿਓ, ਜੇ ਨਹੀਂ ਆਉਂਦੀ ਤੇ ਨਾ ਕਰਿਓ। ਤੇ ਹੁਣ ਤੁਸੀਂ ਕਿਵੇਂ ਇੱਕ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਤੁਸੀਂ ਜੋੜ ਰਹੇ ਹੋ ਯਾਰ, ਇਹ ਤਾਂ ਬਹੁਤ ਵੱਡਾ ਗੁਨਾਹ। ਕਿੱਥੇ ਗੁਰਬਾਣੀ ਕਿਸ ਸੰਦਰਭ ਦੇ ਵਿੱਚ ਗਰੀਬਾਂ ਬਾਰੇ, ਨਿਤਾਣਿਆਂ ਬਾਰੇ ਕਰਦੀ ਹੈਗੀ? ਤੁਸੀਂ ਕੁਲਵੰਤ ਸਿੰਘ ਪੰਡੋਰੀ ਸਾਹਿਬ ਦੱਸਣ ਵੀ ਤੁਸੀਂ ਕਿਹੜੇ ਪਾਸਿਓਂ, ਤੁਹਾਨੂੰ ਓਟ ਕਿਸ ਪਾਸਿਓਂ ਚਾਹੀਦੀ ਹੈਗੀ ਨਾ। ਯਾਰ ਅਸੀਂ ਜਿਸੇ ਵੀ ਤੁਹਾਡਾ ਅਕੀਦਾ ਜਿਸ ਤੇ ਵੀ ਹੈ, ਚਾਹੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਚਾਹੇ ਹਿੰਦੂ ਧਰਮ ਨੂੰ ਮੰਨਦੇ, ਚਾਹੇ ਮੁਸਲਮਾਨ ਧਰਮ ਨੂੰ ਮੰਨਦੇ ਹੋ, ਚਾਹੇ ਤੁਸੀਂ ਈਸਾਈ ਧਰਮ ਮੰਨਦੇ, ਤੁਹਾਡੇ ਵਾਸਤੇ ਤਾਂ ਉਹੀ ਹੈ ਨਾ। ਤੇ ਹੁਣ ਬਦਕਿਸਮਤੀ ਇਹ ਹੈ ਕਿ ਅਸੀਂ ਆਪਣੇ ਜਿਹੜੇ ਪੋਲੀਟੀਕਲ ਬੌਸ ਹੈ, ਜਿਨ੍ਹਾਂ ਕਰਕੇ ਸਾਨੂੰ ਟਿਕਟਾਂ ਮਿਲਦੀਆਂ ਤੇ ਜਿਨ੍ਹਾਂ ਕਰਕੇ ਅਸੀਂ ਲੋਕ ਜਿਤਾਉਂਦੇ ਨੇ, ਟਿਕਟ ਤੇ ਪਾਰਟੀ ਦਿੰਦੀ ਆ, ਅਸੀਂ ਉਹਨਾਂ ਦਾ ਜਿਹੜਾ ਦਰਜਾ ਵਾ, ਉਹਨਾਂ ਨੂੰ ਗੁਰੂਆਂ ਜਿਹੜੇ ਨੇ ਸਾਡੇ ਅਸਲ ਗੁਰੂ, ਇੱਕ ਤਾਂ ਹੁੰਦਾ ਨਾ ਤੁਹਾਡੇ ਟੀਚਰ ਵੀ ਗੁਰੂ ਹੁੰਦੇ ਨੇ, ਤੁਹਾਡੇ ਕੋਚ ਵੀ ਗੁਰੂ ਹੁੰਦੇ ਨੇ, ਤੁਹਾਡੇ ਪੋਲੀਟੀਕਲ ਬੌਸ ਗੁਰੂ ਨਹੀਂ ਹੋ ਸਕਦੇ। ਹਾਂ, ਤੁਹਾਨੂੰ ਗੁਣ ਸਿਖਾਏ, ਪਰ ਤੁਸੀਂ ਤੇ ਜਿਹੜੇ ਅਸਲ ਗੁਰੂ, ਪੀਰ, ਪੈਗੰਬਰ, ਸੰਤ, ਫਕੀਰ, ਤੁਸੀਂ ਉਹਨਾਂ ਦਾ ਰੁਤਬਾ ਬਰਾਬਰ ਲੈ ਆਂਦਾ ਹੈਗਾ ਨਾ। ਤੇ ਇਹ ਜਿਹੜੀ aam aadmi party ਤੋਂ ਤੁਸੀਂ ਆਸ ਇੰਨੀ ਕੁ ਰੱਖ ਸਕਦੇ ਹੋ, ਕਿਉਂਕਿ ਜਿਹੜੇ ਜੇਲ੍ਹਾਂ ਦੇ ਵਿੱਚ ਗਏ ਨੇ, ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਗਏ ਨੇ, ਇਹ ਉਹਨਾਂ ਨੂੰ ਵੀ ਭਗਤ ਸਿੰਘ ਸਮਝਦੇ ਹੈਗੇ ਨੇ। ਜਿਹੜੇ ਇੱਕ ਭ੍ਰਿਸ਼ਟਾਚਾਰੀ ਲੋਕਾਂ ਨੂੰ ਸਮਝ ਲੈਂਦੇ ਨੇ ਕਿ ਭਗਤ ਸਿੰਘ ਨੇ, ਤੇ ਉਹ ਫਿਰ ਤੁਸੀਂ ਉਹ ਤੇ ਗੁਰੂ ਸਾਹਿਬਾਨ ਨੂੰ ਦੇ ਵੀ ਬਰਾਬਰ ਦਰਜਾ ਦੇ ਦਿਆਂਗੇ। ਤੇ ਇਸ ਕਰਕੇ aam aadmi party ਜਿੰਨੇ ਕਿ ਉਹਨਾਂ ਦੇ ਲੀਡਰ, ਇਹ ਨਹੀਂ ਕਿ ਸਾਰੇ, ਪਰ ਸਾਰਿਆਂ ਚੋਂ ਬਹੁਤ ਸਾਰੇ ਜਿੰਨੀ ਕਿ ਸੋਚ ਦੇ ਮਾਲਕ ਹੁੰਦੇ, ਉਹ ਆਪਣੀ ਸੋਚ ਦਾ ਪ੍ਰਗਟਾਵਾ ਕਰ ਦਿੰਦੇ ਨੇ। ਉਹਨਾਂ 'ਚ ਕੁਲਵੰਤ ਸਿੰਘ ਪੰਡੋਰੀ ਇੱਕ ਨੇ। ਹਾਲਾਂਕਿ ਪਿਛਲੇ, ਕਿਉਂਕਿ 2017 ਤੋਂ ਲੈ ਕੇ 2022 ਦੇ ਵਿੱਚ ਵੀ ਆ, ਪਿਛਲੇ 7 ਸਾਲਾਂ ਤੋਂ ਉਹ ਮੈਂਬਰ ਐਮਐਲਏ ਨੇ, ਵਿਵਾਦਾਂ ਤੋਂ ਦੂਰ ਨੇ। ਬਾਕੀ ਐਮਐਲਏ ਦੇ ਬਹੁਤ ਸਾਰੇ ਵਿਵਾਦ ਨੇ, ਪਰ ਇਹ ਇੱਕ ਵੱਡਾ ਵਿਵਾਦਸ਼ੀਲ, ਉਹ ਪਤਾ ਨਹੀਂ ਉਹਨਾਂ ਮਾਫੀ ਮੰਗੀ ਕਿ ਨਹੀਂ, ਪਰ ਮਾਫੀ ਮੰਗੀ ਕਰਕੇ ਨਾ ਉਹ ਫਿਰ ਗਲਤ ਗੱਲ ਹੋ ਜਾਂਦੀ ਹੈ ਵੀ ਪਹਿਲਾਂ ਤੁਸੀਂ ਗੁਨਾਹ ਕਰਦੇ ਹੋ, ਫਿਰ ਮਾਫੀ ਮੰਗਦੇ ਹੋ। ਇਹ ਮੈਨੂੰ ਲੱਗਦਾ ਕਿ ਇਹ ਉਹਨਾਂ ਨੂੰ ਘੱਟੋ ਘੱਟ ਲੈਸਨ ਮਿਲ ਗਿਆ ਹੋਊਗਾ ਵੀ ਅੱਗੇ ਤੋਂ ਘੱਟੋ ਘੱਟ ਖੁਦ ਅਜਿਹੀ ਟਿੱਪਣੀਆਂ ਨਾ ਕਰੋ ਜਿਹੜੀਆਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਾਉਂਦੇ। ਇਸ ਮਸਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਜੋ ਸਟੇਟਮੈਂਟ ਆਈ, ਉਹਨਾਂ ਨੇ ਤਾਂ ਬੜੀ ਤਿੱਖੀ ਸਟੇਟਮੈਂਟ ਕਰੀ ਕਿ ਇਸ ਤੋਂ ਵੱਡੀ ਸ਼ਰਮਿੰਦਗੀ ਵਾਲੀ ਗੱਲ ਕੀ ਹੋ ਸਕਦੀ ਹੈ ਕਿ ਇੱਕ ਐਮਐਲਏ ਆਪਣੇ ਪੋਲੀਟੀਕਲ ਬੌਸਾਂ ਨੂੰ ਖੁਸ਼ ਕਰਨ ਵਾਸਤੇ ਕਿਵੇਂ ਚਮਚਾਗਿਰੀ ਕਰ ਰਹੇ ਹੈਗੇ ਨੇ। ਹਾਲਾਂਕਿ ਸਿਰਫ ਆਮ ਆਦਮੀ ਪਾਰਟੀ 'ਚ, ਇਸ ਤੋਂ ਪਹਿਲਾਂ ਅਕਾਲੀ ਦਲ ਦੇ ਲੀਡਰਾਂ ਨੇ ਵੀ ਕੀਤੀ ਆ, ਕਾਂਗਰਸ ਵਾਲੇ ਵੀ ਕਰ ਜਾਂਦੇ ਹੈਗੇ ਨੇ। ਤੇ ਇਸ ਕਰਕੇ ਇਹ ਘੱਟੋ ਘੱਟ ਅਜਿਹੇ ਸਾਡੇ ਜਿਹੜੇ ਪੋਲੀਟੀਸ਼ਨ ਆ, ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਕਿ ਜਿਹੜੀ ਚੀਜ਼ ਨਹੀਂ ਆਉਣੀ ਚਾਹੀਦੀ, ਉਹਨੂੰ ਹੱਥ ਨਹੀਂ ਪਾਉਣਾ ਚਾਹੀਦਾ ਹੈਗਾ। ਤੁਸੀਂ ਹੋਰ ਵੀ ਕਹਿ ਸਕਦੇ ਸੀ ਕਿ ਮੇਰੇ ਵਰਗਾ ਜਿਹੜਾ ਗਰੀਬ ਆ, ਕਦੀ ਸੋਚਿਆ ਨਹੀਂ ਸੀ ਕਿ ਮੈਂ ਇੱਕ ਪੱਤਰਕਾਰ ਤੋਂ ਮੈਂ ਐਮਐਲਏ ਬਣ ਜਾਊਂਗਾ ਤੇ ਮੈਂ ਇੱਕ ਭਗਵੰਤ ਮਾਨ ਸਾਹਿਬ ਕਰਕੇ ਬਣ ਗਿਆ ਜਾਂ ਕੇਜਰੀਵਾਲ ਸਾਹਿਬ ਬਣ ਕੇ ਬਣ ਗਿਆ। ਪਰ ਇਹ ਜਿਹੜੀ ਤੁਸੀਂ ਹਵਾਲਾ ਦਿੱਤਾ ਨਾ, ਉਹ ਸਰਾਸਰ ਗਲਤ ਆ। ਹਾਂ, ਬਹੁਤ ਸਾਰੇ ਤੁਸੀਂ ਉਹਨਾਂ 'ਚ 92 ਦੇ ਵਿੱਚੋਂ 30 ਕੁ ਜਾਣੇ ਜਿਹੜੇ ਕਦੀ ਕਿਸੇ ਨੇ ਸੁਪਨਾ ਵੀ ਨਹੀਂ ਲਿਆ ਸੀ, ਤੁਸੀਂ ਐਮਐਲਏ ਬਣ ਗਏ, ਤੁਹਾਡੇ ਕਰਮਾਂ ਦੇ ਵਿੱਚ ਸੀ, ਤੁਸੀਂ ਪਾਰਟੀ ਨਾਲ ਲੱਗੇ ਰਹੇ ਨੇ। ਪਰ ਜਿਨ੍ਹਾਂ ਨੇ ਟਿਕਟਾਂ ਦਿੱਤੀਆਂ, ਉਹਨਾਂ ਨੂੰ ਤਾਂ ਨਾ ਭਗਵਾਨ ਦਾ ਜਾਂ ਰੱਬ ਦਾ ਜਾਂ ਗੁਰੂ ਦਾ ਦਰਜਾ ਦਿਓ, ਉਹ ਤਾਂ ਘੱਟੋ ਘੱਟ ਗੁਰੇਜ਼ ਕਰਨਾ ਚਾਹੀਦਾ ਤੁਹਾਨੂੰ।